ਬਹੁਤ ਸਾਰੇ ਅਧਿਕਾਰ ਜਿਹੜੇ ਆ ਬਜ਼ੁਰਗਾਂ ਨੂੰ ਦਿੱਤੇ ਗਏ ਨੇ। ਟ੍ਰਾਂਸਫਰ ਡੀਡ ਕਰਾਈ ਸੀ ਆਪਣੇ ਬੱਚਿਆਂ ਦੇ ਨਾਂ ਤੇ, ਉਹ ਬਜ਼ੁਰਗ ਜਿਹੜੇ ਆ ਉਹਨੂੰ ਕੈਂਸਲ ਕਰਵਾ ਸਕਦੇ।
ਲਿਖਤੀ ਵਿੱਚ ਹੋਣਾ ਚਾਹੀਦਾ ਕਿ ਅਗਰ ਬੱਚੇ ਖਿਆਲ ਨਹੀਂ ਰੱਖਦੇ। ਸਤਿ ਸ਼੍ਰੀ ਅਕਾਲ ਸਾਰੇ ਦਰਸ਼ਕਾਂ ਨੂੰ। ਅੱਜ ਅਸੀਂ ਤੁਹਾਡੇ ਵਾਸਤੇ ਇੱਕ ਵੀਡੀਓ ਲੈ ਕੇ ਆਏ ਹਾਂ, ਜਿਸ ਵਿੱਚ ਅਸੀਂ ਤੁਹਾਨੂੰ ਦੱਸਾਂਗੇ ਕਿ ਅਗਰ ਤੁਸੀਂ ਸੀਨੀਅਰ ਸਿਟੀਜ਼ਨ ਹੋ ਤੇ ਤੁਹਾਡੇ ਕੀ ਰਾਈਟ ਨੇ। ਤੇ ਕਈ ਵਾਰ ਹੁੰਦਾ ਹੈ ਕਿ ਜੋ ਬਜ਼ੁਰਗ ਨੇ, ਉਹਨਾਂ ਦੇ ਬੱਚੇ ਉਹਨਾਂ ਤੋਂ ਉਹਨਾਂ ਦੀ ਪ੍ਰਾਪਰਟੀ ਲੈ ਕੇ ਉਹਨਾਂ ਦਾ ਖਿਆਲ ਨਹੀਂ ਰੱਖਦੇ, ਜਾਂ ਫਿਰ ਉਹਨਾਂ ਨੂੰ ਕਿਤੇ ਛੱਡ ਆਉਂਦੇ ਨੇ, ਜਾਂ ਫਿਰ ਉਹਨਾਂ ਦੀ ਬੇਸਿਕ ਨੈਸੈਸਿਟੀ ਜੋ ਹੈ ਉਹ ਨਹੀਂ ਪੂਰੀ ਕਰਦੇ। ਤੇ ਇਸ ਹਾਲਾਤ ਵਿੱਚ ਤੁਹਾਡੇ ਕੀ ਰਾਈਟਸ ਨੇ? ਇਹ ਵੀਡੀਓ ਸਪੈਸ਼ਲੀ ਹੋਣ ਵਾਲੀ ਹੈ ਉਹਨਾਂ ਵਾਸਤੇ ਜਿਨ੍ਹਾਂ ਦੀ ਏਜ 60 ਪਲੱਸ ਹੋ ਚੁੱਕੀ ਹੈ, ਸੀਨੀਅਰ ਸਿਟੀਜ਼ਨ ਦਾ ਦਰਜਾ ਜਿਨ੍ਹਾਂ ਨੂੰ ਮਿਲ ਚੁੱਕਿਆ ਹੈ। ਸਭ ਤੋਂ ਪਹਿਲਾਂ ਤਾਂ ਅਸੀਂ ਗੱਲ ਕਰਾਂਗੇ ਕਿਸ ਐਕਟ ਦੇ ਅੰਡਰ ਤੁਹਾਡੇ ਕੋਲ ਇਹ ਸਾਰੇ ਰਾਈਟਸ ਨੇ। ਸੋ ਐਕਟ ਹੈ Maintenance and Welfare of Senior Citizen Act। ਇਸ ਐਕਟ ਦੇ ਅਧੀਨ ਕੋਈ ਵੀ ਸੀਨੀਅਰ ਸਿਟੀਜ਼ਨ ਹੈ, ਉਹਦੇ ਕੋਲ ਇਹ ਰਾਈਟ ਹੈ ਕਿ ਉਹ ਆਪਣੇ ਬੱਚਿਆਂ ਤੋਂ ਖਰਚਾ ਪਾਣੀ ਲੈ ਸਕਦੇ ਨੇ, ਆਪਣੀ ਬੇਸਿਕ ਨੈਸੈਸਿਟੀ, ਕੱਪੜਾ, ਖਾਣ ਪੀਣ ਦਾ ਜਾਂ ਉਹਨਾਂ ਦੀ ਦਵਾਈਆਂ, ਇਹ ਸਾਰਾ ਕੁਝ ਲੈਣਾ ਤੁਹਾਡਾ ਇੱਕ ਕਾਨੂੰਨੀ ਅਧਿਕਾਰ ਹੈ। ਸੋ ਇਸ ਤੋਂ ਇਲਾਵਾ ਅਸੀਂ ਕਈ ਵਾਰ ਕੀ ਹੁੰਦਾ ਹੈ ਕਿ ਜੋ ਬਜ਼ੁਰਗ ਨੇ ਤੇ ਉਹ ਪ੍ਰਾਪਰਟੀ ਆਪਣੇ ਬੱਚਿਆਂ ਨੂੰ ਦੇ ਦਿੰਦੇ ਨੇ ਤੇ ਉਸ ਤੋਂ ਬਾਅਦ ਬੱਚੇ ਉਹਨਾਂ ਦਾ ਹਾਲ ਨਹੀਂ ਪੁੱਛਦੇ। ਸੋ ਇਸ ਕੇਸ ਵਿੱਚ ਸਰ, ਜੇ ਪ੍ਰਾਪਰਟੀ ਹੁਣ ਬੱਚਿਆਂ ਦੇ ਨਾਮ ਤੇ ਕਰਵਾਤੀ ਹੈ ਸੀਨੀਅਰ ਸਿਟੀਜ਼ਨ ਨੇ, ਉਹਨਾਂ ਨੂੰ ਵਾਪਸ ਲੈਣਾ ਚਾਹੁੰਦੇ ਨੇ ਹੁਣ ਪ੍ਰਾਪਰਟੀ, ਤੇ ਉਹਦਾ ਕੀ ਪ੍ਰੋਸੀਜਰ ਹੈ?
ਦੇਖੋ, ਐਕਟ 2007 ਦਾ ਜਿਹੜਾ ਆ, Maintenance and Welfare of Parents and Senior Citizen, ਇਹਦੇ ਵਿੱਚ ਬਹੁਤ ਸਾਰੇ ਅਧਿਕਾਰ ਜਿਹੜੇ ਆ ਬਜ਼ੁਰਗਾਂ ਨੂੰ ਦਿੱਤੇ ਗਏ ਨੇ। ਬਜ਼ੁਰਗਾਂ ਨੂੰ ਤੇ ਜਿਹੜੇ ਪੇਰੈਂਟਸ ਹੈਗੇ ਆ, ਮਾਂ-ਬਾਪ ਹੈਗੇ ਆ, ਉਹਨਾਂ ਨੂੰ ਦਿੱਤੇ ਗਏ ਨੇ। ਜਿਹੜੇ ਉਹਨਾਂ ਦੇ ਬੱਚੇ ਆ ਜਾਂ ਰਿਲੇਟਿਵਸ ਆ, ਜੇ ਬੱਚੇ ਨਹੀਂ ਹੈਗੇ, ਰਿਲੇਟਿਵਸ ਦੇ ਕੋਲ ਰਹਿ ਰਹੇ ਆ, ਉਹਨਾਂ ਨੇ ਉਹਨਾਂ ਨੂੰ, ਬੱਚਿਆਂ ਨੇ ਜਾਂ ਰਿਲੇਟਿਵਸ ਨੇ ਉਹਨਾਂ ਨੂੰ ਅਬੰਡਨ ਕਰ ਦਿੱਤਾ ਆ, ਛੱਡ ਦਿੱਤਾ ਆ ਜਾਂ ਨੈਗਲੈਕਟ ਕਰ ਦਿੱਤਾ ਆ, ਠੀਕ ਹੈ, ਉਹਨਾਂ ਦੀ ਦੇਖਭਾਲ ਨਹੀਂ ਕਰਦੇ, ਘਰੋਂ ਬਾਹਰ ਕੱਢ ਦਿੱਤਾ ਆ, ਤੇ ਬਹੁਤ ਸਾਰੇ ਜਿਹੜੇ ਅਧਿਕਾਰ ਆ ਉਹ ਆਪਣੇ ਕੇਸ ਜਿਹੜਾ ਆ ਇਸ ਐਕਟ ਦੇ ਅਧੀਨ ਆਪਣੀ ਪਟੀਸ਼ਨ ਦਾਇਰ ਕਰਕੇ ਉਹ ਆਪਣੇ ਸਾਰੇ ਹੱਕ ਹਕੂਕ ਜਿਹੜੇ ਆ ਲੈ ਸਕਦੇ ਆ। ਹੱਕਾਂ ਦੀ ਗੱਲ ਕਰੀਏ ਤੇ ਉਹਨਾਂ ਦੇ ਕੋਲੋਂ ਮੇਨਟੇਨੈਂਸ ਦਾ ਅਧਿਕਾਰ ਹੈ। ਮੇਨਟੇਨੈਂਸ ਦੇ ਵਿੱਚ ਫੂਡ, ਸ਼ੈਲਟਰ, ਮੈਡੀਸਿਨ ਤੇ ਹੋਰ ਵੀ ਬਹੁਤ ਸਾਰੇ ਜਿਹੜੇ ਆ ਉਹਨਾਂ ਦਾ ਡਿਗਨਿਟੀ ਦੇ ਨਾਲ ਜੀਵਨ ਜਿਉਣ ਦਾ ਜਿਹੜਾ ਅਧਿਕਾਰ ਹੈ, ਉਹ ਸਾਰਾ ਕੁਝ ਜਿਹੜਾ ਇਨਕਲੂਡਡ ਹੈਗਾ। ਇਸ ਤੋਂ ਇਲਾਵਾ ਜਿਹੜੀ ਆ ਉਹਨਾਂ ਦੀ ਪ੍ਰਾਪਰਟੀ ਦੀ ਜਿਹੜੀ ਆ ਪ੍ਰੋਟੈਕਸ਼ਨ ਦੀ ਗੱਲ ਜਿਹੜੀ ਆ ਉਹ ਐਕਟ ਦੇ ਵਿੱਚ ਕੀਤੀ ਗਈ ਹੈ ਕਿ ਮੰਨ ਲਓ ਉਹ ਪ੍ਰਾਪਰਟੀ ਬਜ਼ੁਰਗਾਂ ਦੇ ਨਾਂ ਤੇ ਸੀ, ਉਹਨਾਂ ਨੇ ਜੀਂਦੇ ਜੀ ਆਪਣੇ ਬੱਚਿਆਂ ਦੇ ਨਾਂ ਤੇ ਕਰ ਦਿੱਤੀ, ਹੋ ਸਕਦਾ ਬੱਚਿਆਂ ਦੇ ਪ੍ਰੈਸ਼ਰ ਦੇ ਅਧੀਨ ਕੀਤੀ ਹੋਵੇ, ਹੋ ਸਕਦਾ ਬੱਚਿਆਂ ਦੇ ਨਾਲ ਪਿਆਰ ਮੁਹੱਬਤ ਦੇ ਅਧੀਨ ਕੀਤੀ ਹੋਵੇ, ਬਟ ਪ੍ਰਾਪਰਟੀ ਜਦੋਂ ਬੱਚਿਆਂ ਦੇ ਨਾਂ ਹੋ ਜਾਂਦੀ ਹੈ ਤਾਂ ਆਮ ਤੌਰ ਤੇ ਦੇਖਿਆ ਗਿਆ ਕਿ ਬੱਚੇ ਪ੍ਰਾਪਰਟੀ ਜਦੋਂ ਉਹਨਾਂ ਦੇ ਨਾਂ ਤੇ ਹੋ ਗਈ ਤਾਂ ਉਹ ਬਜ਼ੁਰਗਾਂ ਨੂੰ ਆਪਣੇ ਸਿਰ ਦੇ ਉੱਤੇ, ਆਪਣੇ ਜਿਹੜਾ ਆ ਭਾਰ ਸਮਝਣਾ ਸ਼ੁਰੂ ਕਰ ਦਿੰਦੇ ਆ ਤੇ ਉਹ ਉਹਨਾਂ ਦੀ ਦੇਖਭਾਲ ਤਾਂ ਕੀ, ਉਹਨਾਂ ਦੀ ਮਤਲਬ ਸੇਵਾ ਪਾਣੀ ਤਾਂ ਕੀ ਕਰਨੀ ਆ, ਤੇ ਉਹਨਾਂ ਨੂੰ ਆਪਣੇ ਘਰ ਦੇ ਵਿੱਚੋਂ ਧੱਕੇ ਮਾਰ ਕੇ ਜਿਹੜਾ ਆ ਬਾਹਰ ਕੱਢ ਦਿੰਦੇ ਆ ਜਾਂ ਫਿਰ ਕਿਸੇ ਬਿਰਧ ਆਸ਼ਰਮ ਵਿੱਚ ਉਹਨਾਂ ਨੂੰ ਛੱਡ ਜਾਂਦੇ ਆ। ਕਈ ਵਾਰ ਤਾਂ ਅਸੀਂ ਇਹ ਵੀ ਦੇਖਿਆ ਆ ਕਿ ਉਹ ਕਿਸੇ ਨਦੀ, ਕਿਸੇ ਖੂਹ ਜਾਂ ਕਿਸੇ ਹੋਰ ਜਗ੍ਹਾ ਤੇ ਉਹਨਾਂ ਨੂੰ ਸਿੱਟ ਆਉਂਦੇ ਆ।
ਸੜਕਾਂ ਤੇ ਵੀ ਸਿੱਟ ਆਉਂਦੇ ਆ ਕਈ ਵਾਰ।
ਜਿਹੜੀ ਬਹੁਤ ਜ਼ਿਆਦਾ ਜਿਹੜੀ ਆ ਮਾੜੀ ਮੰਦਭਾਗੀ ਗੱਲ ਹੈ ਉਹ ਆਪਣੇ ਬੱਚਿਆਂ ਦੇ ਲਈ। ਤੇ ਇਹਦੇ ਲਈ ਜਿਹੜਾ ਆ ਐਕਟ ਬਣਿਆ ਹੋਇਆ ਵੀ ਜੇ ਪ੍ਰੋਪਰਟੀ ਉਹਨਾਂ ਨੂੰ ਜਿਹੜੀ ਆ ਆਪਣੇ ਬੱਚਿਆਂ ਦੇ ਨਾਂ ਤੇ ਕਰਾ ਦਿੱਤੀ ਹੈ, ਉਹਦੇ ਨਾਲ ਕੀ ਹੈ ਕਿ ਉਹ ਪ੍ਰੋਪਰਟੀ ਨੂੰ ਅਸੀਂ ਕੇਸ ਰਾਹੀਂ ਉਹ ਆਰਡਰ ਇਹੋ ਜਿਹਾ ਕਰਾ ਸਕਦੇ ਹਾਂ ਕਿ ਜਿਹੜੀ ਤਬਦੀਲ ਮਲਕੀਤ ਕਰਵਾਈ ਸੀ, ਜਿਹੜੀ ਟਰਾਂਸਫਰ ਡੀਡ ਕਰਾਈ ਸੀ ਆਪਣੇ ਬੱਚਿਆਂ ਦੇ ਨਾਂ ਤੇ, ਉਹ ਬਜ਼ੁਰਗ ਜਿਹੜੇ ਆ ਉਹਨੂੰ ਕੈਂਸਲ ਕਰਵਾ ਸਕਦੇ ਆ।
ਜੀ।
ਉਹ ਕੈਂਸਲ ਕਰਾਉਣ ਦੇ ਲਈ ਜਿਹੜੀ ਮੇਨਟੇਨੈਂਸ ਟ੍ਰਿਬਿਊਨਲ ਆ, ਜਿਹੜੀ ਟ੍ਰਿਬਿਊਨਲ ਅਥਾਰਟੀ ਇਹਦੇ ਵਿੱਚ ਐਕਟ 'ਚ ਬਣਾਈ ਗਈ ਹੈ, ਤੇ ਉਹ ਆਪਣੇ ਜ਼ਿਲ੍ਹੇ ਦੇ ਡੀਸੀ ਸਾਹਿਬਾਨ ਜਿਹੜੇ ਆ ਉਹਨਾਂ ਦੇ ਕੋਲ ਅਥਾਰਟੀ ਆ, ਉਹ ਉੱਥੇ ਉਹਦੀ ਜਿਹੜੀ ਆ ਟਰਾਂਸਫਰ ਡੀਡ ਨੂੰ, ਤਬਦੀਲ ਮਲਕੀਤ ਨੂੰ ਉਹ ਕੈਂਸਲ ਕਰ ਸਕਦੇ ਆ। ਇਸ ਤੋਂ ਇਲਾਵਾ ਡਿਸਟ੍ਰਿਕਟ ਮੈਜਿਸਟ੍ਰੇਟ। ਤੇ ਇਸ ਤੋਂ ਇਲਾਵਾ ਕੀ ਹੈ ਕਿ ਜਿਹੜਾ ਉਹਨਾਂ ਦਾ ਮਕਾਨ ਸੀ, ਉਹ ਪ੍ਰੋਪਰਟੀ ਸੀਗੀ, ਉਹਦੇ ਵਿੱਚ ਉਹਨਾਂ ਦੇ ਕੋਲੋਂ ਰਹਿਣ ਦਾ ਅਧਿਕਾਰ ਹੈ। ਉਹ ਇਹ ਨਹੀਂ ਹੈਗਾ ਕਿ ਜੇ ਉਹ ਉਹਨਾਂ ਦਾ ਬੱਚਾ ਜਾਂ ਉਹਨਾਂ ਦਾ ਰਿਲੇਟਿਵ ਜਿਨ੍ਹਾਂ ਦੇ ਕਬਜ਼ੇ ਦੇ ਵਿੱਚ ਉਹ ਪ੍ਰੋਪਰਟੀ ਹੈਗੀ ਆ, ਉਹ ਬਜ਼ੁਰਗ ਨੂੰ ਉਹ ਧੱਕੇ ਦੇ ਨਾਲ ਬਾਹਰ ਕੱਢ ਦਿੰਦੇ ਆ ਤੇ ਬਜ਼ੁਰਗ ਜਿਹੜਾ ਆ ਉਹ ਆਪਣੀ ਪਟੀਸ਼ਨ ਦਾਇਰ ਕਰਕੇ ਉਸੇ ਹੀ ਘਰ ਦੇ ਵਿੱਚ ਰਹਿਣ ਦਾ ਅਧਿਕਾਰ ਲੈ ਸਕਦਾ, ਰਹਿਣ ਦਾ ਅਧਿਕਾਰ, ਰਹਿਣ ਦਾ ਆਰਡਰ ਪਾਸ ਕਰਵਾ ਸਕਦਾ ਕੋਰਟ ਤੋਂ। ਤੇ ਬੱਚਿਆਂ ਨੂੰ ਜਿਹੜਾ ਆ ਵਿਵਸ਼ ਬਾਉਂਡਨ ਜਿਹੜਾ ਬਾਉਂਡ ਹੋ ਕੇ ਉਹਨੂੰ ਬਜ਼ੁਰਗ ਨੂੰ ਉੱਥੇ ਰੱਖਣਾ ਪਵੇਗਾ। ਈਵਨ ਇਹ ਵੀ ਜਿਹੜਾ ਆਰਡਰ ਹੋ ਸਕਦਾ ਕਿ ਉਸ ਘਰ ਦੇ ਵਿੱਚ ਬਜ਼ੁਰਗ ਰਵੇ, ਪਰ ਉਹ ਬੱਚੇ ਜਿਨ੍ਹਾਂ ਨੇ ਅਬੰਡਨ ਕੀਤਾ ਸੀ, ਜਿਨ੍ਹਾਂ ਨੇ ਨਿਗਲੈਕਟ ਕੀਤਾ ਸੀ ਆਪਣੇ ਬਜ਼ੁਰਗ ਨੂੰ, ਜਿਨ੍ਹਾਂ ਨੇ ਬਜ਼ੁਰਗ ਦੇ ਉੱਤੇ ਤਸ਼ੱਦਦ ਕੀਤੀ ਸੀ, ਉਹਨਾਂ ਨੂੰ ਉਸ ਘਰ ਚੋਂ ਬਾਹਰ ਨਿਕਲਣ ਦਾ ਜਿਹੜਾ ਆ ਆਰਡਰ ਹੋ ਸਕਦਾ।
ਸੋ ਬੱਚਿਆਂ ਨੂੰ ਘਰੋਂ ਬਾਹਰ ਵੀ ਕੱਢਿਆ ਜਾ ਸਕਦਾ ਤੇ ਪ੍ਰਾਪਰਟੀ ਵਾਪਸ ਵੀ ਲਿੱਤੀ ਜਾ ਸਕਦੀ ਹੈ।
ਹਾਂਜੀ, ਬਿਲਕੁਲ ਜੀ।
ਤੇ ਰਹਿ ਵੀ ਸਕਦੇ ਆ ਉੱਥੇ, ਤਿੰਨਾਂ ਵਿੱਚ ਕੋਈ ਵੀ ਆਪਸ਼ਨ ਹੈ।
ਬਿਲਕੁਲ, ਹਾਂਜੀ
ਇਹਦੇ ਵਿੱਚ ਮੈਂ ਇੱਕ ਹੋਰ ਚੀਜ਼ ਐਡ ਕਰਨਾ ਚਾਹਾਂਗਾ ਸਰ।
ਹਾਂਜੀ,
ਕਈ ਵਾਰ ਕੀ ਹੁੰਦਾ ਕਿ ਜਿੱਦਾਂ ਮੈਂ ਦੇਖਿਆ ਕਿ ਜੱਜਮੈਂਟ ਕਈ ਪੜ੍ਹੀਆਂ, ਉਹਦੇ ਵਿੱਚ ਲਿਖਿਆ ਹੁੰਦਾ ਕਿ ਸਪੈਸੀਫਿਕਲੀ ਪ੍ਰਾਪਰਟੀ ਨਾਮ ਕਰਨ ਤੋਂ ਪਹਿਲਾਂ ਇਹ ਇੱਕ ਲਿਖਤੀ ਵਿੱਚ ਹੋਣਾ ਚਾਹੀਦਾ ਕਿ ਅਗਰ ਬੱਚੇ ਖਿਆਲ ਨਹੀਂ ਰੱਖਦੇ ਤਾਂ ਪ੍ਰਾਪਰਟੀ ਵਾਪਸ ਲਿੱਤੀ ਜਾ ਸਕਦੀ ਹੈ।
ਬਿਲਕੁਲ ਬਿਲਕੁਲ।
ਸੋ ਜੇ ਲਿਖਤੀ ਵਿੱਚ ਕਿਸੇ ਨੇ ਨਹੀਂ ਕਰਵਾਇਆ, ਫਿਰ ਵੀ ਕਰਵਾਇਆ ਜਾ ਸਕਦਾ?
ਲਿਖਤੀ 'ਚ ਜਿਹਦਾ ਟਰਾਂਸਫਰ ਡੀਡ ਹੁੰਦੀ ਹੈ, ਉਹ ਇੱਕ ਤਰੀਕੇ ਦਾ ਕੰਟਰੈਕਟ ਆ। ਕੰਟਰੈਕਟ ਵਿੱਚ ਸ਼ਰਤ ਲਿਖ ਲਈ ਤਾਂ ਉਹ ਕੰਟਰੈਕਟ ਦੀ ਸ਼ਰਤ ਤਾਂ ਲਾਗੂ ਹੋਏਗੀ ਹੋਏਗੀ, ਉਹ ਤਾਂ ਕੋਈ ਦੋ ਰਾਏ ਹੈ ਹੀ ਨਹੀਂ। ਉਹਦੇ ਲਈ ਤਾਂ ਐਕਟ ਦੀ ਵੀ ਜ਼ਰੂਰਤ ਨਹੀਂ ਆ, ਜਿਹੜੀ ਉਹਦੇ ਵਿੱਚ ਹੀ ਲਿਖ ਦਿੱਤੀ। ਜਿਹੜੀ ਉਹ ਵਿੱਚ ਨਹੀਂ ਲਿਖੀ, ਇਸੇ ਕਰਕੇ ਤਾਂ ਐਕਟ ਜਿਹੜਾ ਆ ਪਾਸ ਹੋਇਆ, ਜਿੱਥੇ ਇਹੋ ਜਿਹੀ ਸ਼ਰਤ ਨਹੀਂ ਆ ਕਿ ਜੇ ਉਹ ਬਜ਼ੁਰਗ ਦੀ ਸੇਵਾ ਜਾਂ ਬੱਚੇ ਜਿਹੜੇ ਉਹਨੂੰ ਨੈਗਲੈਕਟ ਕਰਦੇ ਆ, ਸੇਵਾ ਨਹੀਂ ਕਰਦੇ, ਤੇ ਉਹ ਜਿਹੜੀ ਟਰਾਂਸਫਰ ਡੀਡ ਆ ਉਹਨੂੰ ਕੈਂਸਲ ਸਮਝਿਆ ਜਾਵੇ ਜਾਂ ਉਹ ਜਿਹੜੀ ਕੈਂਸਲ ਹੋ ਜਾਵੇਗੀ, ਇਹੋ ਜਿਹੀ ਸ਼ਰਤ ਉਹਦੇ ਵਿੱਚ ਨਹੀਂ ਲਿਖੀ, ਤਾਂ ਐਕਟ ਦੀਆਂ ਪ੍ਰੋਵੀਜ਼ਨਸ ਜਿਹੜੀਆਂ ਉਹ ਲਾਗੂ ਰਹਿਣਗੀਆਂ। ਐਕਟ ਦੇ ਅਧੀਨ ਅਸੀਂ ਕੋਰਟ ਤੋਂ ਜਿਹੜਾ ਆ ਉਸ ਨੂੰ ਕੈਂਸਲ ਕਰਵਾ ਸਕਦੇ, ਚਾਹੇ ਉਹਦੇ ਵਿੱਚ ਲਿਖਿਆ ਹੋਵੇ ਚਾਹੇ ਨਾ ਲਿਖਿਆ ਹੋਵੇ।
ਚਲੋ ਸਰ, ਇਹ ਤਾਂ ਹੋ ਗਈ ਕਿ ਪ੍ਰਾਪਰਟੀ ਆਪਾਂ ਵਾਪਸ ਲੈ ਸਕਦੇ ਹਾਂ। ਕਈ ਵਾਰ ਕੀ ਹੁੰਦਾ ਕਿ ਪ੍ਰਾਪਰਟੀ ਵਾਪਸ ਲੈਣਾ ਤਾਂ ਦੂਰ, ਬੱਚੇ ਕੀ ਕਰਦੇ ਆ, ਆਪਣੇ ਮਾਪਿਆਂ ਨੂੰ ਸੜਕਾਂ ਤੇ ਛੱਡ ਜਾਂਦੇ ਆ, ਅਬੰਡਨ ਕਰ ਦਿੰਦੇ ਨੇ। ਤੇ ਉਹਦੇ ਵਾਸਤੇ ਵੀ ਸਜ਼ਾ ਹੈ ਕੁਛ, ਉਹ ਕਿੰਨੀ ਸਜ਼ਾ ਸਰ?
ਹਾਂਜੀ, ਇਸ ਐਕਟ ਦੇ ਅਧੀਨ ਜਿਹੜੀ ਆ ਇੱਕ ਡੈਟਰੈਂਟ ਇੱਕ ਪ੍ਰੋਵੀਜ਼ਨ ਬਣਾਈ ਹੋਈ ਆ, ਡਰ ਪੈਦਾ ਕਰਨ ਦੇ ਲਈ ਇਹੋ ਜਿਹੇ ਜਿਹੜੇ ਕੁਪੁੱਤ ਜਿਹੜੇ ਹੋ ਜਾਂਦੇ ਆ, ਜਿਹੜੇ ਮਾਪੇ ਉਹਨਾਂ ਦੀ ਸਾਰੀ ਉਮਰ ਸੇਵਾ ਕੀਤੀ, ਸਾਰੀ ਉਮਰ ਉਹਨਾਂ ਦਾ ਦੇਖਭਾਲ, ਉਹਨਾਂ ਦੀ ਪਾਲਣ ਪੋਸ਼ਣ ਕੀਤਾ, ਉਹਨਾਂ ਨੂੰ ਵੱਡੇ ਕੀਤਾ, ਉਹਨਾਂ ਨੂੰ ਪੜ੍ਹਾਇਆ ਲਿਖਾਇਆ, ਉਹਨਾਂ ਨੂੰ ਵਧੀਆ ਵਧੀਆ ਨੌਕਰੀਆਂ ਤੇ ਲਵਾਇਆ, ਪਰ ਜਦੋਂ ਬੱਚੇ ਉਹਨਾਂ ਦੀ ਦੇਖਭਾਲ ਨਹੀਂ ਕਰਦੇ ਹੈ ਤੇ ਉਹਦੇ ਲਈ ਐਕਟ ਦੇ ਵਿੱਚ 3 ਮਹੀਨੇ ਤੱਕ ਦੀ ਸਜ਼ਾ ਤੇ 5000 ਤੱਕ ਦਾ ਜੁਰਮਾਨਾ, ਤੇ ਦੋਵੇਂ ਹੀ ਸਜ਼ਾ ਵੀ, 3 ਮਹੀਨੇ ਤੱਕ ਦੀ ਸਜ਼ਾ ਤੇ ਜੁਰਮਾਨਾ ਵੀ, ਦੋਨੋਂ ਜਿਹੜੀਆਂ ਸਜ਼ਾਵਾਂ, ਦੋਨੇ ਸਜ਼ਾਵਾਂ ਦੇ ਰੂਪ 'ਚ ਆਰਡਰ ਪਾਸ ਕੀਤਾ ਜਾ ਸਕਦਾ ਆ। ਤੇ ਇਹ ਇੱਕ ਤਰੀਕੇ ਦੀ ਡੈਟਰੈਂਟ ਜਿਹੜਾ ਆ ਉਹ ਪ੍ਰੋਵੀਜ਼ਨ ਹੈਗੀ ਆ ਕਿ ਡਰ ਪੈਦਾ ਹੋ ਸਕੇ ਉਹਨਾਂ ਦੇ ਮਨ ਦੇ ਵਿੱਚ, ਜਿਹੜੇ ਬੱਚੇ ਇਹੋ ਜਿਹੇ ਜਿਹੜੇ ਆ ਕੰਮ ਕਰਦੇ ਆ, ਆਪਣੇ ਮਾਂ-ਬਾਪ ਦੀ ਸੇਵਾ ਨਹੀਂ ਕਰਦੇ ਜਾਂ ਉਹਨਾਂ ਦੀ ਜਿਹੜੀ ਕੀਤਾ ਹੋਇਆ ਪਿਆਰ ਦੁਲਾਰ ਜਾਂ ਉਹਨਾਂ ਦੀ ਕੀਤੀ ਹੋਈ ਸੇਵਾ ਭਾਵਨਾ ਨੂੰ ਨਹੀਂ ਸਮਝਦੇ, ਉਹਨਾਂ ਨੂੰ ਵਾਪਸ ਉਹ ਜਿਹੜੀ ਆ ਉਹ ਮੋੜ ਕੇ ਉਹਨਾਂ ਦਾ ਜਿਹੜਾ ਆ ਨਹੀਂ ਦਿੰਦੇ ਵਾਪਸ ਮੋੜ ਕੇ, ਤਾਂ ਸਗੋਂ ਉਹਨਾਂ ਤੇ ਤਸ਼ੱਦਦ ਕਰਦੇ ਆ, ਉਹਨਾਂ ਨੂੰ ਜਿਹੜੀ ਸਜ਼ਾ ਹੋ ਸਕਦੀ।
ਡਰ ਪੈਦਾ ਤੇ ਮੈਨੂੰ ਕਿਤੇ ਨਾ ਕਿਤੇ ਇਹ ਲੱਗਦਾ ਕਿ ਇਹ ਸਜ਼ਾ ਇੰਨੀ ਘੱਟ ਇਸ ਲਈ ਹੈ ਕਿਉਂਕਿ ਇਨ ਦਾ ਐਂਡ ਖਿਆਲ ਤਾਂ ਉਹ ਬੱਚਿਆਂ ਨੇ ਹੀ ਰੱਖਣਾ ਹੈ।
ਹਾਂ, ਇਹ ਇੰਨੀ ਕੁ ਸਜ਼ਾ ਵੀ ਬਹੁਤ ਸਜ਼ਾ ਆ, ਕਿਉਂਕਿ ਪ੍ਰਾਪਰਟੀ ਦਾ ਮਾਮਲਾ ਹੈਗਾ, ਪ੍ਰਾਪਰਟੀ ਉਹਦੇ ਕੋਲੋਂ ਉਹਨੇ ਅਫੈਂਸ ਕੀ ਕੀਤਾ? ਪ੍ਰਾਪਰਟੀ ਲੈ ਲਈ ਆਪਣੇ ਮਾਂ-ਬਾਪ ਦੀ, ਆਪਣੀ ਮਾਂ-ਬਾਪ ਦੀ ਸੇਵਾ ਨਹੀਂ ਕੀਤੀ। ਜੇ ਘੱਟੋ ਘੱਟ ਉਹ ਪ੍ਰਾਪਰਟੀ ਮਾਂ-ਬਾਪ ਕੋਲ ਚਲੇ ਜਾਵੇਗੀ ਤਾਂ ਵੀ ਇਹ ਵੀ ਬਹੁਤ ਵੱਡੀ ਸਜ਼ਾ ਹੈਗੀ ਆ ਇੱਕ ਤਰੀਕੇ ਦੀ। ਤੇ ਦੂਸਰੀ ਗੱਲ ਆ ਕਿ ਉਹ ਫਿਰ ਬਾਅਦ ਵਿੱਚ ਇਹ ਤਾਂ ਭੁੱਲ ਜਾਵੇ ਕਿ ਦੁਬਾਰਾ ਪ੍ਰਾਪਰਟੀ ਉਹਨੂੰ ਮਿਲੇਗੀ, ਉਹ ਦੁਬਾਰਾ ਵੀ ਪ੍ਰਾਪਰਟੀ ਜਿਹੜੀ ਆ ਉਹਨੂੰ ਨਹੀਂ ਮਿਲਣੀ ਹੈ, ਕਿਉਂਕਿ ਉਹ ਤੋਂ ਪਹਿਲਾਂ ਹੀ ਵਸੀਅਤ ਕਰਕੇ ਜਾਂ ਕੁਛ ਕਰਕੇ ਉਹਨਾਂ ਨੇ ਪ੍ਰਾਪਰਟੀ ਜਾਂ ਤਾਂ ਦਾਨ ਕਰ ਦੇਣੀ ਕਿਸੇ ਨੂੰ, ਜੇ ਬੱਚਾ ਉਹਨਾਂ ਦੇ ਹੋਰ ਹੈ ਨਹੀਂ, ਜਾਂ ਫਿਰ ਉਹ ਜਿਹੜਾ ਵੀ ਉਹਨਾਂ ਦੀ ਸੇਵਾ ਕਰਦਾ ਹੋਏਗਾ, ਕੋਈ ਰਿਲੇਟਿਵ ਜਾਂ ਕੋਈ ਵੀ ਇਨਸਾਨ, ਉਹਨਾਂ ਨੂੰ ਉਹ ਦੇ ਜਾਣਗੇ। ਇਸ ਕਰਕੇ ਇੱਕ ਤਰੀਕੇ ਦੀ ਇਹ ਵੀ ਬਹੁਤ ਵੱਡੀ ਸਜ਼ਾ ਹੈ ਕਿ ਜਿਹੜੀ ਪ੍ਰਾਪਰਟੀ ਉਹਨਾਂ ਤੋਂ ਵਾਪਸ ਲਈ ਜਾਣੀ। ਦੂਸਰੀ ਗੱਲ ਇਹ ਹੋ ਜਾਂਦੀ ਹੈ ਵੀ ਜਿਹੜੀ ਵੀ ਪ੍ਰਾਪਰਟੀ ਦੇ ਅਗੇਂਸਟ ਉਹਨੇ ਪ੍ਰਾਪਰਟੀ ਦੇ ਲਈ ਜਿਹੜਾ ਅਫੈਂਸ ਕੀਤਾ, ਤੇ ਉਹਨਾਂ ਤੋਂ ਪ੍ਰਾਪਰਟੀ ਹੀ ਖੋਹ ਲਈ, ਫਿਰ ਉਹਨਾਂ ਦੇ ਕੋਲੋਂ ਮਤਲਬ ਉਹ ਤੋਂ ਵੱਡੀ ਹੋਰ ਸਜ਼ਾ ਕੋਈ ਨਹੀਂ। ਤੇ 3 ਮਹੀਨੇ ਦੀ ਸਜ਼ਾ ਸਿਰਫ ਜਿਹੜੀ ਉਹ ਬਹੁਤ ਜ਼ਿਆਦਾ ਆ ਇਸ ਮਾਮਲੇ ਵਿੱਚ, ਕਿਉਂਕਿ ਉਹਨਾਂ ਨੇ ਮਰਡਰ ਨਹੀਂ ਕੀਤਾ। ਜੇ ਮਰਡਰ, ਜਾਂ ਮੰਨ ਲਓ ਜਿੱਦਾਂ ਖੂਹ 'ਚ ਸਿੱਟ ਆਂਦੇ ਆਪਣੇ ਜਾਂ ਨਦੀ ਵਿੱਚ ਸਿੱਟ ਆਂਦੇ ਆਪਣੇ ਬਜ਼ੁਰਗ ਨੂੰ, ਤਾਂ ਫਿਰ ਇੱਕ ਤਰੀਕੇ ਦਾ ਮਰਡਰ ਹੋ ਗਿਆ। ਫਿਰ 302 ਦੀ ਜਿਹੜੀ ਆ ਉਹ ਪਰਚਾ ਅਲੱਗ ਤੋਂ ਦਰਜ ਹੋਵੇਗਾ, ਉਹਦਾ ਕੇਸ ਅਲੱਗ ਤੋਂ ਚੱਲਣਾ ਆ, ਪਰ ਜਿਹੜਾ ਆਹ ਕੇਸ ਹੈਗਾ ਆ, ਇਹ ਕੇਸ ਅਲੱਗ ਤੋਂ ਚੱਲਣਾ।
ਓਕੇ, ਸੋ ਮਤਲਬ ਅਗਰ ਕੁੱਟਮਾਰ ਕਰਦੇ ਆ ਤਾਂ ਉਹਦੀ 323, 324 ਉਹ ਅਲੱਗ ਲੱਗੇਗੀ ਤੇ ਇਹ ਅਲੱਗ ਲੱਗੇਗੀ।
ਬਿਲਕੁਲ, ਦੋਨੋਂ ਜਿਹੜੇ ਅਲੱਗ-ਅਲੱਗ ਪ੍ਰੋਵੀਜ਼ਨ ਹੈਗੇ।
ਤੇ ਇਸ ਐਕਟ ਵਿੱਚ ਪ੍ਰਾਇਓਰਟੀ ਹਮੇਸ਼ਾ ਸੀਨੀਅਰ ਸਿਟੀਜ਼ਨ ਨੂੰ ਦਿੱਤੀ ਜਾਂਦੀ ਹੈ। ਐਕਟ ਨੂੰ ਇੰਟਰਪ੍ਰੀਟ ਇਸ ਤਰ੍ਹਾਂ ਕੀਤਾ ਜਾਂਦਾ ਹੈ ਕਿ ਉਹ ਹਮੇਸ਼ਾ ਸੀਨੀਅਰ ਸਿਟੀਜ਼ਨ ਦੇ ਪੱਖ ਵਿੱਚ ਹੀ ਜਾਵੇ। ਇਹਦੇ ਰਿਗਾਰਡਿੰਗ ਇੱਕ ਮੈਂ ਜਜਮੈਂਟ ਸ਼ੇਅਰ ਕਰਨਾ ਚਾਹਾਂਗਾ, ਵੀ ਰਾਧਿਕਾ ਵਰਸਸ ਵੀ ਰਾਧਾ ਕ੍ਰਿਸ਼ਨਨ।
ਰਾਧਾ ਕ੍ਰਿਸ਼ਨ, ਹਾਂਜੀ।
ਇਸ ਜਜਮੈਂਟ ਵਿੱਚ ਮਾਣਯੋਗ ਸੁਪਰੀਮ ਕੋਰਟ ਨੇ ਇਹੀ ਹਦਾਇਤਾਂ ਦਿੱਤੀਆਂ ਸੀ ਕਿ ਇਸ
ਬਿਲਕੁਲ, ਜਦੋਂ ਵੀ ਇਸ ਐਕਟ ਦੀ ਇੰਟਰਪ੍ਰੀਟੇਸ਼ਨ ਕਰਨੀ ਹੈ ਤੇ ਸੀਨੀਅਰ ਸਿਟੀਜ਼ਨ ਦੇ ਪੱਖ ਰੱਖਣਾ, ਕਿਉਂਕਿ ਇੱਕ welfare ਲੈਜਿਸਲੇਸ਼ਨ ਆ ਇਹ।
ਹਮੇਸ਼ਾ ਸਿਟੀਜ਼ਨ ਦਾ ਪੱਖ ਰੱਖਣਾ ਹੈ।
ਇਹ ਇੱਕ ਇਹੋ ਜਿਹਾ ਕਾਨੂੰਨ ਆ ਜਿਹੜਾ ਸੀਨੀਅਰ ਸਿਟੀਜ਼ਨ ਦੇ welfare ਦੇ ਲਈ ਬਣਾਇਆ ਆ।
ਸੋ ਇਹ ਐਕਟ ਬਹੁਤ ਹੀ ਵਧੀਆ ਐਕਟ ਹੈ। ਜੇ ਕੋਈ ਵੀ ਸੀਨੀਅਰ ਸਿਟੀਜ਼ਨ ਜੋ ਹੈ, ਉਹਨਾਂ ਨਾਲ ਕੁਝ ਵੀ ਇੱਦਾਂ ਦੀ ਆਪਦਾ ਬੀਤਦੀ ਹੈ, ਉਹਨਾਂ ਨੂੰ ਸਭ ਤੋਂ ਪਹਿਲਾਂ ਆਪਣੇ ਹੱਕਾਂ ਨੂੰ ਧਿਆਨ 'ਚ ਰੱਖਦੇ ਹੋਏ, ਆਪਣੇ ਮੋਹ ਪਿਆਰ ਵਿੱਚ ਨਾ ਪੈ ਕੇ ਜੋ ਆਪਣੇ ਹੱਕ ਨੇ ਉਹਨਾਂ ਉੱਤੇ ਉਹਨਾਂ ਨੂੰ ਲੈਣਾ ਚਾਹੀਦਾ ਹੈਗਾ ਜਲਦੀ ਤੋਂ ਜਲਦੀ। ਔਰ ਇਸ ਤੋਂ ਇਲਾਵਾ ਜੇ ਕਿਸੇ ਇਨਸਾਨ ਕੋਲ ਪੈਸੇ ਨਹੀਂ ਹੈ ਲੀਗਲ ਏਡ ਵਾਸਤੇ, ਲੀਗਲ
ਬਿਲਕੁਲ ਬਿਲਕੁਲ ਸਰ, ਮੈਂ ਸਮਝ ਗਿਆ।
ਫੈਸਿਲਿਟੀ ਵਾਸਤੇ।
ਜੇ ਕੋਈ ਵਕੀਲ ਦੀ ਫੀਸ ਨਹੀਂ ਭਰ ਸਕਦਾ ਤੇ ਮਾਨਯੋਗ ਸੈਸ਼ਨ ਜੱਜ ਸਾਹਿਬ ਦੀ ਰਹਿਨੁਮਾਈ ਹੇਠ ਇੱਕ ਡਿਪਾਰਟਮੈਂਟ ਬਣਾਇਆ ਗਿਆ ਵੱਖਰਾ, ਜਿਹਦੇ ਵਿੱਚ ਮੁਫਤ ਕਾਨੂੰਨੀ ਸੇਵਾਵਾਂ ਦਿੱਤੀਆਂ ਜਾਂਦੀਆਂ, ਜਿਹਦੇ ਵਿੱਚ ਮਾਨਯੋਗ ਸੀਜੀਐਮ ਕਮ ਜਿਹੜੇ Secretary District Legal Service Authority, ਉਹਦੇ ਵਿੱਚ ਜਿਹੜੇ ਹੈਗੇ ਆ ਉਹਨਾਂ ਨੇ ਪ੍ਰੋਵਾਈਡ ਕਰਾਉਣਗੇ। ਇੱਥੋਂ ਦੇ ਜਿਹੜੇ ਐਡਵੋਕੇਟਸ ਆ ਉਹਨਾਂ ਦੇ ਵਿੱਚੋਂ ਇੰਟਰਵਿਊ ਲੈ ਕੇ ਜਿਹੜੇ ਐਡਵੋਕੇਟਸ ਚੁਣੇ ਗਏ ਆ ਤੇ ਜਿਨ੍ਹਾਂ ਦੇ ਕੋਲ ਕਾਬਲੀਅਤ ਸੀ ਉਹਨਾਂ ਨੂੰ ਚੁਣਿਆ ਗਿਆ, ਤੇ ਉਹਨਾਂ ਦੇ ਵਿੱਚੋਂ ਜਿਹੜੇ ਆ ਮੁਫਤ ਕਾਨੂੰਨੀ ਸੇਵਾਵਾਂ ਜਿਹੜੀਆਂ ਉਹ ਪ੍ਰੋਵਾਈਡ ਕੀਤੀਆਂ ਜਾਂਦੀਆਂ। ਤੇ ਲੋਕਾਂ ਨੂੰ, ਜਿਹੜੇ ਵੀ ਗਰੀਬ ਲੋਕ ਹੈਗੇ ਆ, ਉਹ ਨਿਆਂ ਜਿਹੜਾ ਆ ਉਹਨਾਂ ਦੀ ਜੇਬ ਦੇ ਵਿੱਚ ਪੈਸੇ ਨਾ ਹੋਣ ਕਰਕੇ ਨਿਆਂ ਤੋਂ ਵਾਂਝੇ ਰਹਿ ਜਾਂਦੇ ਆ। ਹੁਣ ਉਹ ਲੋਕ ਜਿਹੜੇ ਆ ਵਾਂਝੇ ਨਹੀਂ ਰਹਿਣਗੇ। ਉਹਨਾਂ ਨੂੰ ਸਰਕਾਰ ਦੇ ਵੱਲੋਂ ਵਕੀਲ ਜਿਹੜੇ ਆ ਫ੍ਰੀ ਆਫ ਕੋਸਟ, ਮੁਫਤ ਵਿੱਚ ਜਿਹੜੇ ਆ ਪ੍ਰੋਵਾਈਡ ਕੀਤੇ ਜਾਂਦੇ ਆ, ਤੇ ਫੀਸ ਦਾ ਜਾਂ ਕਾਗਜ਼ਾਂ ਦੇ ਖਰਚੇ ਦਾ ਕੋਈ ਵੀ ਇੱਕ ਵੀ ਆਨਾ ਜਿਹੜਾ ਆ ਉਹ ਵਿਅਕਤੀ ਨੂੰ ਜਿਹੜਾ ਕੇਸ ਕਰਨਾ ਆ ਉਹਨੂੰ ਨਹੀਂ ਦੇਣਾ ਪਵੇਗਾ। ਸਾਰੇ ਦਾ ਸਾਰਾ ਖਰਚਾ ਸਰਕਾਰ ਚੱਕੇਗੀ ਤੇ ਜਿਹੜੀ ਫੀਸ ਵੀ ਆ ਉਹ ਸਰਕਾਰ ਨੇ ਉਸ ਵਕੀਲ ਨੂੰ ਦੇਣੀ ਆ। ਤੇ ਵਕੀਲ ਜਿਹੜੇ ਆ ਉਹ ਚੁਣੇ ਹੋਏ ਆ, ਪੈਨਲ ਬਣਿਆ ਹੋਇਆ ਬਕਾਇਦਾ। ਤੇ ਬਕਾਇਦਾ ਇੱਦਾਂ ਵੀ ਹੈ ਨਹੀਂ ਕਿ ਪੈਨਲ ਆਪਣੀ ਮਰਜ਼ੀ ਨਾਲ ਬਣਾ ਲਿਆ। ਉਹਦੇ ਲਈ ਜਿਹੜਾ ਆ ਬੋਰਡ ਬੈਠਿਆ, ਇੰਟਰਵਿਊ ਕੀਤੀਆਂ ਜਿਹੜੇ ਪੰਜ ਛੇ ਜਿਹੜੇ ਜੱਜ ਸਾਹਿਬਾਨ ਉਹਦੇ ਵਿੱਚ ਬੈਠੇ, ਉਹਨਾਂ ਨੇ ਇੰਟਰਵਿਊ ਕੀਤੀਆਂ, ਬਕਾਇਦਾ ਉਹਨਾਂ ਨੂੰ ਸਿਲੈਕਸ਼ਨ ਕੀਤੀ ਆ ਤੇ ਵਧੀਆ ਵਕੀਲ।
ਸੋ ਸਭ ਵਧੀਆ ਵਕੀਲ ਨੇ ਉੱਥੇ।
ਹਾਂਜੀ, ਵਧੀਆ ਵਕੀਲ ਜਿਹੜੇ ਆ ਉਹ ਪੈਨਲ ਦੇ ਵਿੱਚ ਲਿਆਂਦੇ ਆ ਤੇ ਇਸ ਦੇ ਨਾਲ ਕਹਿ ਸਕਦੇ ਆ ਕਿ ਜਸਟਿਸ ਜਿਹੜਾ ਉਹ ਘਰ ਘਰ ਪਹੁੰਚਾਉਣ ਦੀ ਜਿਹੜੀ ਆ ਇਹ ਸਰਕਾਰਾਂ ਦੀ ਪੂਰੀ ਪੂਰੀ ਕੋਸ਼ਿਸ਼ ਹੈਗੀ ਆ। ਇਹਨਾਂ ਦੇ ਸਰਕਾਰਾਂ ਦੇ ਨੇਕ ਇਰਾਦੇ ਆ ਤੇ ਜਸਟਿਸ ਸਾਰਿਆਂ ਤੱਕ ਪਹੁੰਚੇ।
ਤੇ ਕਈ ਵਾਰ ਐਦਾਂ ਹੁੰਦਾ ਕਿ ਫੈਸਲਾ ਮਨਪਸੰਦਾ ਪਸੰਦੀਦਾ ਫੈਸਲਾ ਨਹੀਂ ਮਿਲਦਾ ਸੀਨੀਅਰ ਸਿਟੀਜ਼ਨ ਨੂੰ।
ਬਿਲਕੁਲ।
ਫਿਰ ਅਪੀਲ ਉਹ ਕਰਨਾ ਚਾਹੁੰਦੇ ਨੇ ਤੇ ਉਹਦੀ ਟਾਈਮ ਲਿਮਿਟ ਕਿੰਨੀ ਹੈ, ਕਿੰਨੀ ਚਿਰ ਤੱਕ ਕਰ ਸਕਦੇ ਆ?
ਬਿਲਕੁਲ ਜੀ। ਇੱਕ ਜੇ ਫੈਸਲਾ, ਜੇ ਮੇਨਟੇਨੈਂਸ ਟ੍ਰਿਬਿਊਨਲ ਦਾ ਫੈਸਲਾ ਕੋਈ ਆਉਂਦਾ ਹੈ ਤੇ ਉਹ ਸੀਨੀਅਰ ਸਿਟੀਜ਼ਨ ਨੂੰ ਲੱਗ ਲੱਗ ਰਿਹਾ ਕਿ ਉਹਦਾ ਪਸੰਦ ਦਾ ਫੈਸਲਾ ਨਹੀਂ ਹੈ ਜਾਂ ਉਸ ਨੂੰ ਕੋਈ ਲੱਗ ਰਿਹਾ ਕਿ ਉਹ ਜਿਹੜਾ ਫੈਸਲਾ ਉਸ ਦੇ ਅਨੁਕੂਲ ਨਹੀਂ ਹੈਗਾ।
ਕਈ ਵਾਰ ਜਿਹੜੀ ਮੇਨਟੇਨੈਂਸ ਲੱਗੀ ਹੁੰਦੀ ਹੈ, ਉਹ ਘੱਟ ਹੁੰਦੀ ਹੈ।
ਹਾਂ, ਮੇਨਟੇਨੈਂਸ, ਬਿਲਕੁਲ, ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਉਹਦੇ ਵਿੱਚ ਰਿਲੀਫ ਪੂਰਾ ਨਹੀਂ ਦਿੱਤਾ ਜਾਂਦਾ ਤੇ ਜਾਂ ਫਿਰ ਉਹਦੀ ਜਿਹੜੀ ਪ੍ਰਾਪਰਟੀ ਦੀ ਟਰਾਂਸਫਰ ਡੀਡ ਉਹ ਕੈਂਸਲ ਕਰਾਉਣਾ ਚਾਹੁੰਦੇ ਸੀ, ਉਹ ਕੈਂਸਲੇਸ਼ਨ ਦਾ ਆਰਡਰ ਨਹੀਂ ਕੀਤਾ ਜਾਂਦਾ ਤੇ ਉਹਦੀ ਜਿਹੜੀ ਆ ਐਪੀਲੇਟ ਅਥਾਰਟੀ ਵਿੱਚ ਕੋਲ ਜਾ ਕੇ 60 ਦਿਨ ਦੇ ਵਿੱਚ ਵਿੱਚ, 60 ਦਿਨ ਦਾ ਟਾਈਮ ਦੱਸਿਆ ਗਿਆ, 60 ਦਿਨ ਦੇ ਵਿੱਚ ਵਿੱਚ ਜਿਹੜਾ ਆ ਉਹ ਅਪੀਲ ਕਰ ਸਕਦਾ ਆ।
ਉਹ ਇੰਨਾ ਖਰਚੇ ਨਹੀਂ ਪੂਰੇ ਹੁੰਦੇ, ਦਵਾਈਆਂ ਨਹੀਂ ਪੂਰੀਆਂ ਹੁੰਦੀਆਂ।
ਤੇ 60 ਦਿਨ ਕਿਸ ਤਰੀਕ ਤੋਂ ਗਿਣੇ ਜਾਣੇ ਆ, ਇਹ ਵੀ ਬੜਾ ਮਹੱਤਵਪੂਰਨ ਜਿਹੜਾ ਆ ਸਵਾਲ ਹੈ। 60 ਦਿਨ ਜਿਹੜੇ ਗਿਣੇ ਜਾਣੇ ਆ, ਜਦੋਂ ਜਿਹੜਾ ਬਜ਼ੁਰਗ ਹੈ ਜਾਂ ਕੋਈ ਵੀ ਵਿਅਕਤੀ ਹੈ ਉਹ ਅਪੀਲ ਕਰਨਾ ਚਾਹੁੰਦਾ ਆ ਤੇ ਉਹਨੇ ਪਹਿਲਾਂ ਨਕਲ ਦਾ ਸਵਾਲ ਭਰ ਕੇ ਉਹਦੀ ਜਿਹੜੀ ਆ ਆਰਡਰ ਜਿਹੜਾ ਹੋਇਆ ਉਹਦੀ ਸਰਟੀਫਾਈਡ ਕਾਪੀ ਅਪਲਾਈ ਕਰਨੀ ਹੈ। ਜਿਸ ਦਿਨ ਤੋਂ ਸਰਟੀਫਾਈਡ ਕਾਪੀ ਅਪਲਾਈ ਕੀਤੀ ਤਾਂ ਜਿਸ ਦਿਨ ਉਹਨੂੰ ਤਿਆਰ ਹੋ ਗਈ, ਸਰਟੀਫਾਈਡ ਕਾਪੀ ਤਿਆਰ ਹੋ ਗਈ, ਉਹ ਜਿੰਨਾ ਸਮਾਂ, ਚਾਹੇ ਇੱਕ ਦਿਨ, ਚਾਹੇ 30 ਦਿਨ, ਚਾਹੇ 60 ਦਿਨ ਲੱਗ ਜਾਂਦੇ ਆ, ਉਹ ਆ 60 ਦਿਨ ਦੇ ਵਿੱਚ ਜਿਹੜੀ ਆਪਾਂ ਕੋਲ ਟਾਈਮ ਆ ਅਪੀਲ ਕਰਨ ਦਾ, ਉਹਦੇ ਵਿੱਚ ਗਿਣਤੀ ਨਹੀਂ ਹੁੰਦੀ, ਉਹਦੇ ਵਿੱਚ ਉਹ ਗਿਣੇ ਨਹੀਂ ਜਾਣਗੇ, ਉਹਦੇ ਵਿੱਚੋਂ ਐਕਸਕਲੂਡ ਕਰ ਦਿੱਤੇ ਜਾਣਗੇ। ਤੇ ਇਸ ਤਰੀਕੇ ਦੇ ਨਾਲ ਮੰਨ ਲਓ ਫੋਰ ਐਗਜ਼ਾਮਪਲ 1 ਜਨਵਰੀ ਨੂੰ ਫੈਸਲਾ ਹੁੰਦਾ ਆ ਤੇ ਤੁਸੀਂ 3 ਜਨਵਰੀ ਨੂੰ ਅਪਲਾਈ ਕਰਦੇ ਆ ਸਰਟੀਫਾਈਡ ਕਾਪੀ, ਨਕਲ ਦਾ ਸਵਾਲ ਭਰ ਕੇ ਆਰਡਰ ਦੀ ਕਾਪੀ ਅਪਲਾਈ ਕਰਦੇ ਆ ਤੇ ਉਹ ਜਾ ਕੇ 10 ਜਨਵਰੀ ਨੂੰ ਜਾ ਕੇ ਮਿਲਦੀ, 7 ਦਿਨ ਲੱਗ ਜਾਂਦੇ ਆ। ਤੇ ਉਹ ਜਿਹੜੇ 3 ਜਨਵਰੀ ਤੋਂ ਲੈ ਕੇ 10 ਜਨਵਰੀ ਤੱਕ 7 ਦਿਨ ਦਾ ਸਮਾਂ ਆ, ਉਹ ਜਿਹੜਾ ਸਮਾਂ ਵਿੱਚ ਇਨਕਲੂਡ ਨਹੀਂ ਹੋਵੇਗਾ ਤੇ ਤੁਹਾਨੂੰ ਜਿਹੜਾ 7 ਦਿਨ ਐਕਸਟਰਾ ਮਿਲਣਗੇ। ਜਿੱਦਾਂ ਹੁਣ ਤੁਹਾਨੂੰ 1 ਤਰੀਕ ਤੋਂ ਲੈ ਕੇ ਉਹ ਮਿਲਣਾ ਸੀਗਾ 31 ਜਨਵਰੀ ਤੇ ਉਧਰੋਂ 29 ਫਰਵਰੀ, ਉਹ 60 ਦਿਨ ਪੂਰੇ 29 ਫਰਵਰੀ ਨੂੰ ਹੋਣੇ ਸੀ, ਯਾਨੀ 29 ਫਰਵਰੀ ਮੰਨ ਲਓ ਇੱਕ ਮਿੰਟ ਲਈ ਕਿ ਆਖਰੀ ਦਿਨ ਸੀ ਅਪੀਲ ਕਰਨ ਦਾ। ਪਰ ਹੁਣ ਜਿਹੜੇ 7 ਦਿਨ ਸਾਨੂੰ ਸਰਟੀਫਾਈਡ ਕਾਪੀ ਲੈਣ ਲਈ ਮਿਲ ਗਏ, ਉਹ ਐਡ ਹੋ ਜਾਣਗੇ। 29 ਫਰਵਰੀ ਤੋਂ ਬਾਅਦ 7 ਮਾਰਚ ਤੱਕ ਸਾਡੇ ਕੋਲ ਟਾਈਮ ਹੋਵੇਗਾ ਅਪੀਲ ਦਾਇਰ ਕਰਨ ਦਾ। ਇਸ ਤੋਂ ਇਲਾਵਾ ਹੋਰ ਜਿਹੜੀ ਆ ਬੜੀ ਰੋਚਕ ਗੱਲ ਆ ਕਿ ਮੰਨ ਲਓ ਤੁਸੀਂ ਵਿੱਚ ਵਿਚਾਲੇ ਬਿਮਾਰ ਹੋ ਜਾਂਦੇ, ਬਜ਼ੁਰਗ ਆ, ਬਜ਼ੁਰਗ ਦਾ ਬਿਮਾਰ ਹੋਣਾ ਸੁਭਾਵਿਕ ਹੈ ਤੇ ਉਹਨਾਂ ਦੀ ਪਹਿਲਾਂ ਵੀ ਦਵਾਈ ਦਾਰੂ ਚੱਲਦੀ ਹੁੰਦੀ ਹੈ। ਮੰਨ ਲਓ ਉਹ ਬਿਮਾਰ ਹੋ ਜਾਂਦੇ ਆ ਜਾਂ ਓਲਡ ਏਜ ਆ ਜਾਂ ਉਹ ਅਨਪੜ੍ਹਤਾ ਕਾਰਨ ਉਹ ਜਿਹੜੇ ਆ ਉਹਨਾਂ ਨੂੰ ਪਤਾ ਨਹੀਂ ਸੀ ਵੀ 60 ਦਿਨ ਦੇ ਵਿੱਚ ਵਿੱਚ ਉਹ ਕਰਨਾ ਸੀ, ਤੇ ਇਹ ਜਿਹੜੇ ਰੀਜ਼ਨ ਆ ਇਹਨਾਂ ਨੂੰ ਸਫੀਸ਼ੀਐਂਟ ਕਾਜ਼ ਦੱਸ ਕੇ ਜੇ ਆਨਰੇਬਲ ਜਿਹੜੀ ਐਪੀਲੇਟ ਅਥਾਰਟੀ ਆ, ਮਾਨਯੋਗ ਐਪੀਲੇਟ ਅਥਾਰਟੀ, ਜੇ ਉਹ ਸੈਟੀਸਫਾਈ ਹੋ ਜਾਂਦੇ ਆ ਤੇ ਜੇ ਡਿਲੇ ਵੀ ਹੋ ਜਾਂਦਾ ਨਾ 1 ਦਿਨ ਦਾ, 5 ਦਿਨ ਦਾ, 10 ਦਿਨ ਦਾ ਜਾਂ 60 ਦਿਨ ਦਾ, 30 ਦਿਨ ਦਾ, ਜਿੰਨਾ ਵੀ ਡਿਲੇ ਹੋ ਜਾਂਦਾ ਉਹਨੂੰ ਡਿਲੇ ਜਿਹੜਾ ਉਹ ਮਾਫ ਵੀ ਹੋ ਸਕਦਾ। ਮੰਨ ਲਓ 7 ਮਾਰਚ ਤੱਕ ਉਹਦੇ ਕੋਲ ਟਾਈਮ ਸੀ, 7 ਮਾਰਚ ਨੂੰ ਨਹੀਂ, 7 ਅਪ੍ਰੈਲ ਤੱਕ ਉਹ ਅਪੀਲ ਨਹੀਂ ਦਾਇਰ ਕਰ ਸਕਿਆ, ਇੱਕ ਪੂਰਾ ਮਹੀਨਾ ਜਾਂ 30 ਦਿਨ ਪੂਰੇ ਡਿਲੇ ਹੋ ਗਿਆ, ਤੇ ਉਹਦੇ ਵਿੱਚ ਉਹ ਕਹਿ ਸਕਦਾ ਕਿ ਮੈਂ ਜੀ 30 ਦਿਨ ਤੱਕ ਬਿਮਾਰ ਰਿਹਾ, ਮੰਜੇ ਤੇ ਰਿਹਾ ਤੇ ਆਹ ਮੇਰੇ ਜਿਹੜੇ ਮੈਡੀਕਲ ਆ, MBBS doctor ਤੋਂ ਮੇਰਾ ਇਲਾਜ ਚੱਲਦਾ ਸੀ ਤੇ ਆਹ ਉਹਦੇ ਮੈਡੀਕਲ ਰਿਪੋਰਟਸ ਆ। ਤੇ ਜੇ ਐਪੀਲੇਟ ਕੋਰਟ ਸੈਟੀਸਫਾਈ ਹੋ ਜਾਂਦੇ ਆ ਤੇ ਉਹ ਉਹਦਾ ਜਿਹੜਾ ਆ 30 ਦਿਨ ਦਾ ਡਿਲੇ ਆ ਉਹਨੂੰ ਕੰਡੋਨ ਕਰ ਸਕਦੇ ਆ, ਮਾਫ ਕਰ ਸਕਦੇ ਆ ਤੇ ਜਿਹੜੀ ਅਪੀਲ ਆ ਉਹਨੂੰ ਮਨਜ਼ੂਰ ਕਰ ਸਕਦੇ ਆ, ਐਡਮਿਟ ਕਰ ਸਕਦੇ ਆ।
ਇਸੇ ਦੇ ਨਾਲ ਸਾਰੇ ਦਰਸ਼ਕਾਂ ਨੂੰ ਅਸੀਂ ਇਜਾਜ਼ਤ ਮੰਗਦੇ ਹਾਂ ਤੇ ਲਾਈਕ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਅਗਰ ਤੁਹਾਨੂੰ ਸਾਡੀ ਇਹ ਦਿੱਤੀ ਜਾਣਕਾਰੀ ਵਧੀਆ ਲੱਗੀ ਹੈ। ਅਸੀਂ ਹੋਰ ਵੀ ਐਦਾਂ ਦੀ ਇਹ ਵੀਡੀਓ ਬਣਾਉਂਦੇ ਰਵਾਂਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।